ਅੰਕਲ ਅੱਗੇ ਆਓ ਤੁਸੀਂ, ਅੰਕਲ ਜੀ ਆ ਜਾਓ। ਤੁਸੀਂ ਭੈਣ ਨਾਲ ਹੋ ਸਾਰੇ। ਭਾਜੀ ਆ ਜਾਓ।
ਕੁੜੀ ਪਿੱਛੇ ਜਾ ਕੇ, ਕੁੜੀ ਕਿੱਥੇ ਹੈ?
ਵਾਹਿਗੁਰੂ ਜੀ ਕਾ ਖਾਲਸਾ ਬੋਲੋ। ਇਹਨਾਂ ਨੂੰ ਆਲੂ ਉੱਥੇ ਪਏ ਆ। ਪਿੱਛੇ ਆ ਜਾ, ਇੱਧਰ ਇੱਧਰ।
ਅੱਛਾ, ਆਲੂ ਆ ਤੂੰ ਬਣਾਉਣਾ।
ਦੀਨ ਆਪ ਆਪ ਕਰਨੇ ਕਾ ਰਸਨਾ ਧਿਆ ਕਬਰ ਕਮਲ ਰਚਨਾ ਸੇ ਲੋਕ ਮੂਲ ਅੰਤ ਵਿਆਪੇ ਨਾਨਕ ਬਾਟ ਸਭ ਵਿਆਪਕ ਉਪਦੇਸ਼ ਹੋਈ ਜੈ ਮਨ ਅੜਬਾ ਦਾ ਜਸ ਗਾਵੀ ਜੈ। ਜਈ ਪ੍ਰਸਾਦ ਤੁਮ ਸਭ ਕੋ ਮਾਨੈ ਮੁਕਤਾ ਪੂਜਾ ਰਸਨਾ।
ਸਤਿ ਸ੍ਰੀ ਅਕਾਲ ਜੀ, ਵਧਾਈਆਂ। ਚਲੋ ਕੋਈ। ਸਤਿ ਸ੍ਰੀ ਅਕਾਲ ਜੀ।
ਉਹ ਕਿੱਥੇ ਰਹਿ ਗਈਆਂ?
ਉਹ ਮਾਸੀ ਗੈਂਗ ਬਦਲ ਗਈ, ਮਾਸੀ ਗੈਂਗ ਬਦਲ ਗਈ। ਪਤਾ ਕਿ ਉਧਰੋਂ ਚੀਜ਼ਾਂ ਮਿਲਦੀਆਂ।
ਆਹੋ।
ਇੱਧਰ ਘੁੰਮੋ ਆਂਟੀ, ਫੋਟੋ ਕਰੀਏ ਜੀ।
ਤੇ ਮਾਸੀ ਉਧਰੋਂ ਹੀ ਆਣਾ ਆ। ਜਾਓ ਜਾਓ ਆਪਣੀ ਗੈਂਗ 'ਚ।
ਮੈਂ ਹੁਣ ਉੱਧਰ ਰਹਿ ਜਮਾ।
ਹਾਂਜੀ, ਨਾਲ ਹੋਏ ਫੋਟੋ ਕਰੀਏ। ਨੇੜੇ ਹੋ ਜਾਓ ਮਾੜਾ। ਹਾਂਜੀ, ਦੇਖੋ ਸਾਹਮਣੇ ਜੀ, ਵੇਟ ਕਰਿਓ। ਠੀਕ ਹੈ ਜੀ, ਆਓ ਜੀ। ਹਾਂਜੀ, ਥੋੜਾ ਅੱਗੇ ਨੂੰ ਹੋ ਜਾਓ, ਪਿੱਛੇ ਲੱਗ ਜਾਣੇ। ਹਾਂਜੀ, ਠੀਕ ਹੈ। ਹਾਂਜੀ, ਦੇਖੋ ਸਾਹਮਣੇ ਜੀ। ਇੱਥੇ ਖੜੋ ਜੀ, ਆਓ ਜੀ, ਅੱਗੇ ਮਿਲੋ ਜੀ। ਹਾਂਜੀ ਹਾਂਜੀ, ਹੋਰ ਅੱਗੇ ਅੱਗੇ ਅੰਕਲ ਨਾਲ ਹੋ ਜਾਓ ਮਾੜਾ। ਹਾਂਜੀ, ਦੇਖਿਓ ਸਾਹਮਣੇ ਸਾਰੇ, ਦੇਖਿਓ ਅੰਕਲ ਜੀ, ਵੇਟ ਕਰਿਓ।
ਭੁੱਲ ਗਿਆ, ਸੇਵਾ ਦਾ ਇੰਨਾ ਚਾਅ ਚੜਿਆ ਤੇ ਤੇਰਾ ਕਾਰਜ ਮੈਂ ਕਿਉਂ ਨਾ ਕਰਾਂ? ਇਹ ਸਿੰਘਾਸਨ ਤੈਨੂੰ ਮਿਲਿਆ ਤੇ ਤੂੰ ਪ੍ਰਾਪਤ ਕਰ, ਇਹ ਤੈਨੂੰ ਮਿਲਿਆ। ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਕਹਿਣ ਲੱਗੇ, ਹੇ ਪਾਤਸ਼ਾਹ, ਹੇ ਪ੍ਰਮਾਤਮਾ, ਤੂੰ ਬੜਾ
ਤਿਸ ਨਾਨਕ ਪਰਸਣ ਆਵੈ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਆਪਣੇ ਸੇਵਕ ਕੀ।
ਹਾਂਜੀ, ਠੀਕ ਹੈ ਜੀ। ਦੇਖੋ ਜੀ, ਵੇਟ ਸੇਮ ਰਿਓ। ਠੀਕ ਹੈ ਜੀ।
ਹਾਂ, ਆ ਜਾਓ। ਕਮਲ ਕਿੱਥੇ ਆ? ਕਮਲ।
ਭਾਈ ਦੇਖੋ, ਕੋਈ ਨਹੀਂ, ਬਹਿ ਜਾਓ। ਹਾਂਜੀ ਭਾਜੀ, ਦੇਖਿਓ ਵੀ, ਦੇਖੋ ਸਾਹਮਣੇ ਸਾਰੇ, ਭੈਣ ਦੇਖੋ ਸਾਹਮਣੇ, ਭਾਜੀ ਦੇਖੋ ਪਿੱਛੇ।
ਕਿੰਨੇ ਦਾ ਪੱਤਾ ਮਿਲਿਆ ਸੀ?
ਠੀਕ ਹੈ।
ਪੱਚੀਆਂ ਦਾ ਪੱਤਾ ਮਿਲਿਆ ਸੀ।
ਤੇ ਠੀਕ ਹੈ ਜੀ।
ਕਾਰਵਾਈ ਸ਼ੁਰੂ ਕਰੋ ਹੁਣ।
ਆ ਭਾਜੀ ਦੀ ਵਰਦੀ ਆ, ਆ ਭੈਣ ਜੀ ਦੇ ਦੋ ਸੂਟ।
ਆ ਦਲਜੀਤ ਆ, ਆ ਬਲਬੀਰ
ਸਾਰਾ
ਪਟਵਾਰੀ ਦਾ ਨਵਾਂ।
ਪਹਿਲਾਂ ਹਾਕ ਮਾਰ ਲੈਂਦੀ ਆ ਫੜਾ।
ਦੇਖ ਲਾ ਵੇ ਕਮਾਨ ਚਾ ਭਾ।
ਮੈਂ ਕਿਹਾ ਬਿੰਦਰ ਨੂੰ ਕਿੱਥੋਂ ਬਣ ਗਏ ਆ।
ਚਲੋ।
ਆਖਿਆ ਕਰਦਾ ਇਹ ਵਿੱਚੇ ਫਿਲਮ ਬਣਾਉਣ ਲੱਗ ਪੈਂਦਾ
ਭਾਬੀ, ਕੋਈ ਤੂੰ ਵੀ ਕਰ।
ਨੀ ਦੁੱਧ ਪੀ ਗਿਆ ਸਾਰਾ, ਉੱਪਰ ਦੀ ਖਾ ਗਿਆ ਮਲਾਈ। ਨੀ ਦੁੱਧ ਪੀ ਗਿਆ ਸਾਰਾ, ਉੱਪਰ ਦੀ ਖਾ ਗਿਆ ਮਲਾਈ। ਨੀ ਰਸ ਲੈ ਗਿਆ ਸਾਰਾ, ਉੱਪਰ ਤਾਂ ਦੇ ਗਿਆ ਰਜਾਈ। ਨੀ ਰਸ ਲੈ ਗਿਆ ਸਾਰਾ, ਉੱਪਰ ਤਾਂ ਦੇ ਗਿਆ ਰਜਾਈ।
ਆ ਦੇਖੋ ਸਰ, ਤੁਸੀਂ ਬਹੁਤ ਮਹਿੰਗਾ ਕੈਮਰਾਮੈਨ ਅੱਜ ਹਾਇਰ ਕਰ ਲਿਆ।
ਸਹੀ ਗੱਲ।
ਤੁਹਾਨੂੰ ਮਹਿੰਗਾ ਪੈਣਾ ਕੈਮਰਾਮੈਨ। ਰੈਡੀ? ਮਾਈਏ ਦੀ ਮਾਈਏ ਦੀ ਤਿਆਰੀ ਹੋ ਰਹੀ ਹੈ।
ਤਿਆਰੀ ਹੋ ਰਹੀ, ਪਰ ਮੇਰਾ ਭਾਣਜਾ ਨਾ ਮਹਿੰਗਾ ਮੇਰੇ ਲਈ ਕੋਈ ਨਹੀਂਗਾ। ਹਾਂ, ਮੇਰਾ ਭਾਣਜਾ ਵੀ।
ਕਿੱਦਾਂ ਬ్రో ਕਿਰਨ, ਰੈਡੀ ਬ్రో?
ਮੈਂ ਤਾਂ ਉੱਚੀ ਕਰਨੀ।
ਕੀ ਆ, ਕੀ ਸਮੱਗਰੀ ਆ?
ਰੰਗੋਲੀ ਦਾ ਮਾਈ ਆਪ ਪੂਰਨ ਲੱਗੇ ਆ।
ਠੀਕ ਹੈ।
ਭਰਾ ਦਾ ਦੂਜਾ।
ਹਲਦੀ ਆ ਉਹ।
ਠੀਕ ਹੈ।
ਆਟਾ। ਅੱਛਾ, ਤੇਰੇ ਨੋ ਦਾ ਨੋ ਕਰਕੇ
ਇਹ ਬਹੁਤ ਸਾਡੇ ਹਾਈ ਫਾਈ ਲੋਕ ਆਏ ਨੇ, ਰੰਗੋਲੀ ਆਰਟਿਸਟ। ਅੱਜ ਕੁਝ ਬਣੂਗਾ ਇੱਥੇ ਲੱਗਦਾ।
ਦੇ ਦੇ ਨਹੀਂ ਬੇਟਾ ਹੱਥ ਵਿੱਚ।
ਆਹੋ।
ਮੈਂ ਬਣਾਈ ਜਾਂਦਾ, ਮੈਂ ਇਸ ਦਾ ਯੋਗਦਾਨ ਪਾਇਆ। ਅੰਨ ਪਵਾ।
ਰੰਗੋਲੀ ਹੋ ਗਿਆ ਜੀ ਰੈਡੀ। ਕਿੱਦਾਂ ਮਾਮਾ ਜੀ, ਠੀਕ ਸੀ?
ਐਨ ਕਹਿਣ।
ਵਧੀਆ।
ਬਹੁਤ ਵਧੀਆ ਵੀ, ਵੇਖ ਕੇ ਮਨ ਖੁਸ਼ ਹੋ ਗਿਆ। ਭੈਣ ਜੀ ਆ ਜਾਓ। ਤੁਸੀਂ ਪਤੰਗੇ ਚੜਾਈ ਆਇਓ।
ਬੋਬੀ, ਕੁਰਸੀ ਲੈ ਕੇ।
ਇੱਧਰ ਨਾਲ ਨੂੰ ਏਦਾਂ ਖੜ ਜਾਓ, ਹਵਾ ਨਾ ਪਵੇ। ਏਦਾਂ ਖੜ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਕਿਰਨ।
ਕੁਰਸੀ ਵੀ ਲਈ।
ਹਾਂ, ਨਿਆਣੇ ਆ ਹੁਣ ਮੂਹਰੇ ਖੜੇ। ਨਿਆਣੇ ਲਾ ਬਸ ਠੀਕ ਆ, ਮੁਸਕਾਨ ਕੋ ਠੀਕ ਆ। ਉਹ ਨਿਆ-
ਬਾਲ ਤੇ ਫੋਟੋ ਕਰਾ ਲੈਂਦੇ। ਹਾਂਜੀ, ਵੇਟ ਭਾਜੀ, ਠੀਕ ਹੈ ਜੀ, ਵੇਟ ਕਰਿਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਗਏ? ਸਤਿ ਸ੍ਰੀ ਅਕਾਲ। ਆਪੇ ਚੱਕ ਲਓ ਭਾਈ, ਜਿੰਨਾ ਚੱਕਣਾ। ਭਾਬੀ ਪੈਰ ਨੂੰ ਪੈਰ ਨੂੰ ਹੱਥ, ਭਾਬੀ ਨੇ ਨੀ ਪੈਰ ਨੂੰ ਹੱਥ ਲਾਉਣਾ ਹੈਗਾ, ਮੂੰਹ ਨੂੰ।
ਓਕੇ ਓਕੇ, ਠੀਕ ਆ, ਪ੍ਰਟੈਂਡ ਕਰਦਾ ਤੂੰ।
ਲਾ ਸਕਦੀ ਭਾਬੀ ਦਾ, ਲਾ ਸਕਦੀ, ਕੋਈ ਗੱਲ ਨਹੀਂ, ਭੈਣਾਂ ਤੋਂ ਨਹੀਂ ਲਵਾਈ ਦਾ।
ਮੈਂ ਸਿਮਰਨ ਦੀ ਵੇਟ ਕਰ ਰਿਹਾ।
ਲੈ ਭਾਬੀ ਬੜੀ ਆ ਕੇ ਤਾਂ ਲੰਬੀ ਐ।
ਗੱਡੀ ਹੋਟਲ ਗਿਆ।
ਇਹ ਬਦਲਾ ਲੈਤਾ ਜਾ ਰਿਹਾ ਅੱਜ ਤਿੰਨ ਸਾਲਾਂ ਬਾਅਦ, ਚਾਰ ਸਾਲਾਂ ਬਾਅਦ।
ਲੜਕੀ ਕੇ ਜੀਜਾ ਜੀ ਵੀ ਨਾਲ।
ਲੜਕੀ ਕੇ ਜੀਜਾ ਜੀ ਤੇ
ਜੀਜਾ ਜੀ ਪੱਕੇ ਹੋ ਗਏ ਹੁਣ।
ਦੇਖੋ ਸਾਹਮਣੇ ਇੱਧਰ, ਦੇਖੋ ਸਾਹਮਣੇ ਜੀ ਇੱਧਰ।
ਮੇਰੀ ਲਿਆਤੀ। ਬੰਦ ਹੈ, ਬੰਦ ਆ।
ਇਹ ਕਿੱਦਾਂ? ਉਹ ਚੁੰਨੀ ਨਾ ਵਿੱਕੀ ਕਰ ਦੋ, ਚੁੰਨੀ ਚੱਕ ਦੋ ਉੱਪਰ।
ਕਰਤੀ ਵੀ ਇੱਥੇ ਬੈਠਾ ਸੀ।
ਕੋਈ ਗੱਲ ਨਹੀਂ, ਬਾਰੀ ਤੇਰੀ ਵੀ ਆ।
ਕੋਈ ਨਹੀਂ, ਓਕੇ ਓਕੇ।
ਬੱਚੇ ਪਿੱਛੇ ਕਰੋ ਜੀ ਮਾੜੇ।
ਬਸ ਬਸ।
ਨਹੀਂ, ਮੈਂ ਨਹੀਂ ਕੁਝ ਕਹਿੰਦਾ, ਮੈਂ ਤਾਂ ਦੇਖਦਾ ਵੀ ਸਰਵੀ ਤਾਂ ਜੀ ਮੇਰੀ ਜਗ੍ਹਾ ਸਰਵੀ ਕੋਲ ਪਿਆ ਹੱਥ। ਸਰਵੀ ਦੇਖ ਲਾ ਬਈ, ਮੈਂ ਤੇਰੇ ਨਾਲ ਆ।
ਵੱਡੇ ਹੱਥ ਨਹੀਂ ਜ਼ਿਆਦਾ।
ਦੇਖਦੀ ਆ। ਇਹ ਸਾਰੇ ਬੜੀ ਤੇਜ਼ ਆ ਵੀ।
ਬੜੀ ਝੱਟ ਵਾ।
ਨੰਬਰ ਬਣਾਏ ਪਏ ਆ ਮੇਰੇ ਪੂਰੇ।
ਆਹੀ ਆ, ਹੁਣ ਦੇਖ ਲੈ।
ਮੈਨੂੰ ਦੇ ਦੋ, ਚਲੋ ਮਾਰ ਦੇ। Thank you. ਆ ਵੀ ਦੇ ਦੋ, ਦੇ ਦੋ।
ਚੱਲ ਮੇਰੇ
ਮਾਮਾ ਸਾਈਡ ਤੇ ਖੜ ਗਿਆ।
ਉਹ ਸੋਧੀ ਫੇਰ ਕਰਾਉਂਦਾ ਜੀ ਮੁੰਡੇ ਦਾ ਮਾਮਾ, ਲੁੱਟਿਆ ਪਾਉਂਦਾ ਹੁੰਦਾ ਜੀ ਮੁੰਡੇ ਦਾ ਮਾਮਾ। ਉਹ ਗੋਰੇ ਗੋਰੇ ਕੁੱਤੇ ਵਿੱਚ।
ਜਾਫਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ ਘੋੜੀਆਂ ਸੁਹਾਗ ਗਾਉਂਦੀਆਂ। ਜਾਫਰਾਂ ਤੇ ਫੁੱਲ ਮੁਟਿਆਰਾਂ ਪਾਉਂਦੀਆਂ, ਇਕੱਠੀਆਂ ਹੋ।
ਘੋੜੀਆਂ ਸੁਹਾਗ ਗਾਉਂਦੀਆਂ, ਜਿੱਥੇ ਅੱਡੀ ਮਾਰਦੀਆਂ ਵਿਹੜੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਹਾਏ ਅੱਜ ਕੱਲ ਤੇਰੀ ਵੱਡਿਆਂ ਨਾਲ ਗੱਲ ਬਿੱਲੋ ਚੱਲਦੀ, ਹਮ ਮੇਰੇ ਨਾਲ ਜੋ ਬੀਤੇ ਪਲ ਜੋ ਵੀ ਹੋ ਗਏ ਦੂਰ, ਭੁੱਲ ਉਹਨਾਂ ਨੂੰ ਅੱਖਾਂ ਨੂੰ ਸੌਖਾ ਮੀਟ ਨਹੀਂ ਹੋਣਾ। ਆਈ ਯਾਦ ਸਾਡੀ ਕਦੇ ਫੋਨ ਕਰ ਲਈ ਜ਼ਰੂਰ, ਮੈਨੂੰ ਪਤਾ ਤੇਥੋਂ ਨੰਬਰ ਨਹੀਂ ਹੋਣਾ। ਆਈ ਯਾਦ ਸਾਡੀ ਕਦੇ, ਜੋ ਕੀਤੀਆਂ ਸੀ ਦੋਵਾਂ ਨੇ ਨਾ ਗੱਲਾਂ ਭੁੱਲ ਹੋਣੀਆਂ। ਹਾਏ ਮਹਿਲਾਂ ਵਿੱਚ ਰਹਿ ਕੇ ਵੀ ਨਾ ਨੀਂਦਾਂ ਤੈਨੂੰ ਆਉਣੀਆਂ।
ਮੇਰੇ ਹਿੱਸੇ ਦੇ ਵੀ ਦੁੱਖ ਸਿਰਾਂ ਨਾਲ ਸਹਿੰਦਾ, ਆਪਣੇ ਜੋ ਦਿਲਾਂ ਚ ਲੁਕੋ ਗਿਆ।
ਉਹਨੂੰ।
ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ।
ਪਿੱਛੇ ਮਾਰ ਕੇ ਸੀ ਢੱਕ ਬੋਲਦੇ ਭੁੱਲੇ ਆਉਂਦੇ ਮਹਿਫਲ ਤਾਂ ਫੇਰ ਲੱਗਦੀ। ਅੱਸੀਆਂ ਅੱਜ ਦੀ ਜਾਂਦੇ ਨੇ ਸਿਰਾਂ ਤੇ ਫਿਰਾਂ ਬੱਲੇ ਲੁੱਟਦਾ ਨੀ ਚੱਲਦੇ ਨੇ ਤੀਰ ਦੀ ਕਮਾਨਾ ਕਰ ਕਿਹਾ ਮਕਾਨਾਂ ਵਾਲੇ ਯਾਰ ਟੱਕ ਕੇ ਨਾਲ ਪੱਕੀਆਂ ਜਮਾਨਾ ਕਰਕੇ, ਕਿਹਾ ਮਕਾਨਾਂ ਵਾਲੇ ਯਾਰ ਟੱਕ ਕੇ ਨਾਲ ਪੱਕੀਆਂ ਜਮਾਨਾ ਕਰਕੇ।